ਜੋ ਗਵਰਨਮੈਂਟ ਨੇ ਕਰਾਲੇ ਅਸੀਂ ਇੱਕ ਦਿਨ ਕੋਇਬ ਕੀਤੀ ਉਹਦੇ ਮਸਲੇ ਦੇ ਉਹਦੇ ਸੰਬੰਧ ਦੇ ਵਿੱਚ ਸਾਰੀ ਮੀਟਿੰਗ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਹੋਰ ਪਿੰਡ ਦੇ ਸਾਰੇ ਨਗਰ ਨਿਵਾਸੀ ਵੀ ਸਾਰੇ ਇਕੱਠੇ ਹੋਏ ਇਸ ਕਰਕੇ ਕਿ ਸੀਐਮ ਸਾਹਿਬ ਮਾਨ ਸਾਹਿਬ ਕਹਿ ਰਹੇ ਸੀ ਕਿ ਇਸ ਸਕੀਮ ਤਹਿਤ ਜੋ ਵੀ ਅਸੀਂ ਕਰ ਰਹੇ ਹਾਂ ਕਿ ਜੇ ਕਿਸਾਨ ਦੀ ਮਰਜ਼ੀ ਹੋਏਗੀ ਤੇ ਅਸੀਂ ਜ਼ਮੀਨ ਲਵਾਂਗੇ ਜੇ ਕਿਸਾਨ ਦੀ ਮਰਜ਼ੀ ਨਹੀਂ ਹੋਏਗੀ ਤੇ ਅਸੀਂ ਇਹ ਜ਼ਮੀਨ ਨੂੰ ਨਹੀਂ ਐਕਵਾਇਰ ਕਰਾਂਗੇ ਇਸ ਕਰਕੇ ਸਾਰੇ ਸਾਡੇ ਪਿੰਡ ਵਾਲਿਆਂ ਦੀ ਹੋਰ ਜੋਰੋਂ ਅਪੀਲ ਆ ਸੀਐਮ ਸਾਹਿਬ ਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਅਸੀਂ ਬਿਲਕੁਲ ਆਪਣੀ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਇਸ ਕਰਕੇ ਸਾਰਿਆਂ ਦੇ ਅੱਗੇ ਇਹੀ ਰਿਕਵੈਸਟ ਹੈ ਕਿ ਇਹ ਜਿਹੜੀ ਸਕੀਮ ਹੈ ਇਹਨੂੰ ਤੁਸੀਂ ਕੈਨਸਲ ਕੀਤਾ ਜਾਵੇ ਜੋ ਕਿ ਸਾਰੇ ਬੰਦੇ ਆਪੋ ਆਪਣੇ ਘਰਾਂ 'ਚ ਜੋ ਆਪਣਾ ਰੋਜ਼ਗਾਰ ਕਰਦੇ ਆ ਰੋਜ਼ਗਾਰ ਕਰਨਾ ਸ਼ੁਰੂ ਹੋ ਜਨ ਕਿ ਉਹ ਵੀ ਬੰਦੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਕੀ ਸਰਕਾਰ ਨੇ ਧੱਕੇ ਨਾਲ ਸਾਡੇ ਕੋਲ ਜਮੀਨ ਕੋ ਕੇ ਲੈ ਜਾਣੀ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਸਭ ਤੋਂ ਪਹਿਲੇ ਸਾਡੀ ਜਮੀਨ ਬਾਈਪਾਸ ਚ ਆਈ ਸਾਰੇ ਪਰਿਵਾਰਾਂ ਦੀ ਉਸ ਤੋਂ ਬਾਅਦ ਸਾਡੀ ਜਮੀਨ ਜਿਹੜੀ ਸੀ ਇੰਪਰੂਵਮੈਂਟ ਟਰਸਟ ਤਿਗੜੀ ਰੋਡ ਵਿੱਚ ਆ ਗਈ ਉਸ ਤੋਂ ਬਾਅਦ ਹੁਣ ਤੀਸਰੀ ਵਾਰੀ ਜਮੀਨ ਸਾਡੀ ਜਿਹੜੀ ਆ ਇਹ ਇਸ ਸਕੀਮ ਦੇ ਵਿੱਚ ਆ ਰਹੀ ਆ ਲੈਂਡ ਪੂਲਿੰਗ ਦੇ ਵਿੱਚ ਕਿ ਤੁਸੀਂ ਸਹਿਮਤ ਜੇ ਹੈਗੇ ਉੱਤੇ ਦਿਓ ਜਦੋਂ ਇੱਕ ਮਹੀਨਾ ਹੋ ਗਿਆ ਕੀ ਸਰਕਾਰ ਨੂੰ ਰਿਕਵੈਸਟ ਕਰਦੇ ਆ ਕਿ ਅਸੀਂ ਇਹ ਜ਼ਮੀਨ ਨਹੀਂ ਦੇਣਾ ਚਾਹੁੰਦੇ ਹੁਣ ਤੱਕ ਸਰਕਾਰ ਦਾ ਨੋਟੀਫਿਕੇਸ਼ਨ ਹੋਣਾ ਚਾਹੀਦਾ ਸੀ ਕਿ ਠੀਕ ਹੈ ਜੇ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤੇ ਅਸੀਂ ਜ਼ਮੀਨ ਜਿਹੜੀ ਹੈ ਨਹੀਂ ਲਵਾਂਗੇ ਤੇ ਇਹ ਐਸਐਸ ਸਕੀਮ ਨੂੰ ਰਾਈਟਿੰਗ 'ਚ ਦੇਣਾ ਚਾਹੀਦਾ ਸੀ ਕਿ ਤੁਸੀਂ ਆਪਣੀ ਜ਼ਮੀਨ ਜਿਸ ਤਰ੍ਹਾਂ ਚਾਹੋ ਯੂਜ਼ ਕਰ ਸਕਦੇ ਹੋ ਕਿਉਂਕਿ ਥੋੜੀ ਥੋੜੀ ਦੋ ਦੋ ਤਿੰਨ ਤਿੰਨ ਕਿੱਲੇ ਦੇ ਕਿਸਾਨ ਆ ਸਾਰੇ ਤੇ ਛੋਟੇ ਕਿਸਾਨ ਆ ਦੋ ਦੋ ਪਰਿਵਾਰ ਰਹਿੰਦੇ ਨੇ ਉਹ ਜੇ ਹੁਣ ਜੇ ਸਰਕਾਰ ਫੇਰ ਦੁਬਾਰਾ ਜਾੜਾ ਕਰ ਦੂਗੀ ਤੇ ਉਹਨਾਂ ਵਾਸਤੇ ਬਹੁਤ ਮੁਸ਼ਕਲ ਆ ਕੀ ਦੋ ਪਰਵਾਰਾਂ ਦੀ ਜੇ ਜ਼ਮੀਨ ਐਕਵਾਇਰ ਕਰਦੇ ਇੱਕ ਪਰਾਂ ਇੱਥੇ ਰਹਿ ਜਾਏਗਾ ਇੱਕ ਹੋਰ ਕਿਸੇ ਪਿੰਡ ਚਲ ਜਾਏਗਾ ਤੇ ਰਿਸ਼ਤੇ ਨਾਤੇ ਵੀ ਜਿਹੜੇ ਆ ਇਹ ਬਹੁਤ ਖਤਮ ਹੋ ਜਾਂਦੇ ਅਕਦਾਰਤੇ ਆ ਔਰ ਜਿਹੜੇ ਲਾਗੇ ਲਾਗੇ ਸ਼ਹਿਰਾਂ ਚ ਲੋਕੀ ਕਿਸਾਨੀ ਦੇ ਨਾਲ ਜੁੜੇ ਆ ਮਜ਼ਦੂਰੀ ਦੇ ਨਾਲ ਜੁੜੇ ਆ ਉਹ ਇਹਨਾਂ ਜ਼ਮੀਨਾਂ ਚ ਕੋਈ ਸਬਜ਼ੀ ਲਾਉਂਦਾ ਕੋਈ ਨਰਸਰੀ ਚ ਲਾਉਂਦਾ ਕੋਈ ਆਪਣੇ ਛੋਟੇ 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 ਮੋਟੇ ਰੁਜ਼ਗਾਰ ਸਾਰੇ ਕਰਦੇ ਆ ਇਸ ਕਰਕੇ ਇਹੀ ਬੇਨਤੀ ਆ ਸਰਕਾਰ ਨੂੰ ਵੀ ਕਿ ਇਹ ਕੰਮ ਨਾ ਕੀਤਾ ਜਾਵੇ ਜੇ ਕੰਮ ਕਰੋਗੇ ਤੇ ਅਸੀਂ ਸਾਰੇ ਲੋਕ ਸਰਕਾਰ ਦੇ ਪਹਿਲੇ ਐਂਟੀ ਆ ਕਿਉਂਕਿ ਜੋ ਸਰਕਾਰ ਕਰ ਰਹੀ ਆ ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ ਅੱਜ ਪਿੰਡ ਘਰਾਲੇ 'ਚ ਇਕੱਠੇ ਹੋਏ ਆ ਸਾਰਾ ਪਿੰਡ ਵੀ ਇੱਥੇ ਇਕੱਠਾ ਹੋਇਆ ਵਾ ਗੁਰਦੁਆਰਾ ਸਾਹਿਬ ਤੇ ਸੰਯੁਕਤ ਕਿਸਾਨ ਮੋਰਚੇ ਦੇ ਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਸਾਰੀਆਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਰੈਲੀ ਕੀਤੀ ਆ ਇਸ ਰੈਲੀ ਦਾ ਮਕਸਦ ਇਸ ਪਿੰਡ ਦੀ 80 ਕਿੱਲੇ ਜ਼ਮੀਨ ਪੰਜਾਬ ਸਰਕਾਰ ਲੈਂਡ ਪੂਲਿੰਗ ਇੱਕ ਫਾਇਤ ਕੋਈ ਸੋ ਕਾਲਡ ਕਲੋਨੀ ਬਣਾਉਣ ਵਾਸਤੇ ਅਕਵਾਇਰ ਕਰ ਰਹੀ ਆ ਜਿਸ ਦਾ ਅਸੀਂ ਸਖਤ ਵਿਰੋਧ ਕਰ ਰਹੇ ਆ ਸਾਨੂੰ ਬਿਲਕੁਲ ਇਹ ਗਵਾਰਾ ਨਹੀਂ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣਾ ਚਾਹੁੰਦੇ ਵੈਸੇ ਸਮੁੱਚਾ ਨੋਟੀਫਿਕੇਸ਼ਨ ਆਧਾ ਹੋਣਾ ਚਾਹੀਦਾ ਪਰ ਇਸ ਪਿੰਡ ਦਾ ਦੋ ਵਾਰੀ ਪਹਿਲਾਂ ਹੀ ਉਜਾੜਾ ਹੋ ਚੁੱਕਾ ਪਹਿਲਾਂ ਇਹਦੀ ਜ਼ਮੀਨ ਆਹ ਹਾਈਵੇ ਬਣਿਆ ਬਾਈਪਾਸ ਗੁਰਦਾਸਪੁਰ ਦਾ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਆ ਗਈ ਬਹੁਤ ਵੱਡੇ ਬਦਲ ਤੇ ਫਿਰ ਇੰਪਰੂਵਮੈਂਟ ਆਫ ਸਕੀਮ ਨੰਬਰ 7 ਤਿਬਲੀ ਰੋਡ ਉੱਚ ਆ ਗਈ ਜਿਹੜੀ ਰਹਿ ਗਈ ਸੀ ਹੁਣ ਸਮੁੱਚੇ ਤੌਰ ਤੇ ਉਹ ਸਾਰੀ ਸਾਰੀ 80 ਏਕੜ ਮਲਣ ਲੱਗ ਗਿਆ ਤੇ ਪਿੰਡ ਉੱਜੜ ਚਲਿਆ ਪਿੰਡ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਪਿੰਡ ਕੋਲ ਕੋਈ ਹੋਰ ਰਹਿਣ ਦਾ ਸਾਧਨ ਨਹੀਂ ਇਹ ਪਿੰਡ ਕਿੱਥੇ ਜਾਊਗਾ ਕਿੱਥੇ ਰੋਟੀਆਂ ਖਾਊਗਾ ਕੀ ਕਰੂਗਾ ਇਹ ਲੋਕ ਅਜੇ ਮੁੱਖ ਮੰਤਰੀ ਸਾਹਿਬ ਨੇ ਉਹ ਕਹਿ ਰਹੇ ਨੇ ਵੀ ਅਸੀਂ ਬਿਨਾਂ ਪੁੱਛੇ ਸਹਿਮਤੀ ਦੇ ਬਿਨਾਂ ਜਨੀਨ ਨਹੀਂ ਲਵਾਂਗੇ ਅਸੀਂ ਅਸੀਂ ਅਫੀਡੇਵਟ ਲਿਖ ਕੇ ਇਹਨਾਂ ਜਿੱਦਿ ਦੀ ਜਿੱਦੀ ਮਾਲਕੀ ਆ ਉਹਨਾਂ ਸਾਰਿਆਂ ਦੇ ਅਫੀਡੇਵਟ ਲਿਖ ਕੇ ਤੇ ਅਰਜ਼ੀਆਂ ਨਾਲ ਦੇ ਕੇ ਸਾਈਨ ਕਰਕੇ ਦੇਤੀਆਂ ਡੀਸੀ ਸਾਹਿਬ ਨੂੰ ਹੋਰ ਉਸ ਅਧਿਕਾਰਜ ਕਲਾਸੀਆਂ ਸੈਕਟਰੀ ਸਾਹਿਬ ਜਿਹੜੇ ਚੇਅਰਮੈਨ ਪੜਾਏ ਆ ਉਹਨਾਂ ਨੂੰ ਈਮੇਲਾਂ ਕਰਤੀਆਂ ਨੇ ਕੱਲ ਅਸਲੀਅਮ ਸਾਹਿਬ ਨੂੰ ਵੀ ਚੇਚੇ ਤੌਰ ਤੇ ਮਿਲਣ ਜਾਣਾ ਇਸੇ ਕੰਮ ਲਈ ਉਹਨਾਂ ਸੱਧਿਆ ਵਾ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਜਦੋਂ ਅਫੀਡੇਵਟ ਦੇ ਰਹੇ ਆ ਵੀ ਜ਼ਮੀਨ ਨਹੀਂ ਅਸੀਂ ਨਹੀਂ ਦੇਣੀ ਤੇ ਸਰਕਾਰ ਕਿਉਂ ਮੰਨ ਰਹੀ ਆ ਕਿਸੇ ਕੀਮਤ ਇਹ ਮਿਲ ਦੇਣੀ ਆਸਰੇ ਇੱਥੇ ਹੁਣੇ ਜ਼ਮੀਨ ਜਿਹੜੀ ਵਿਕੀ ਆ ਉਹ 4 ਕਰੋੜ ਨੂੰ ਕਿਲਾ ਦੇ ਗਿਆ ਵਾ ਸਾਢੇ 4 ਕਰੋੜ ਨੂੰ ਇਹ ਨਾਲ ਜਿੱਥੇ ਦਾ ਐਕਵਾਇਰ ਕੀਤੀ ਉੱਥੇ ਹੀ ਨਾਲ ਤੇ ਜਿਹੜੀ ਇਹਨਾਂ ਦੇਣੇ ਆ ਇਹ ਸੇ 22 ਲੱਖ ਕੀਮਤ ਵਾਲ ਜਿਸ ਦੀ ਸਰਕਾਰੀ ਜਿਹੜੀ ਹੈਗਾ ਰੇਟ ਵਾ ਤੇ 22 ਗੁਣਾ ਆਵੇਂ ਤੁਹਾਨੂੰ 4 ਗੁਣਾ ਦੇ ਦਾਂਗੇ ਸਾਨੂੰ 88 ਲੱਖ ਦੇ ਦੇਣਗੇ 1 ਕਰੋੜ ਦੇ ਦਾਂਗੇ ਚਲੋ ਬੜਾ ਅੱਖਾਂ ਕਿਤੇ ਲੜਾਂਗੇ ਉੱਥੇ ਤੇ 4.5 ਕਰੋੜ ਰੁਪਏ ਕਿੰਨੇ ਆ ਉਹ ਕਿਹੋ ਜਿਹੇ ਨਾਲ 6 ਕਰੋੜ ਹੋ ਜਾਣੀਆਂ 10 ਸਾਲ ਪਹਿਲੇ ਤੇ ਅਸੀਂ ਜ਼ਮੀਨ ਆ 10 ਸਾਲ ਪਹਿਲੇ ਤੇ 10 ਸਾਲ ਪਹਿਲਾਂ ਦੀ ਆ ਅਸੀਂ ਜ਼ਮੀਨ ਨਹੀਂ ਦੇਣੀ ਅਸੀਂ ਮਰ ਜਾਵਾਂਗੇ ਜ਼ਮੀਨ ਨਹੀਂ ਦੇਣੀ ਜੋ ਮਰਜ਼ੀ ਹੋ ਜੇ ਜ਼ਮੀਨ ਨਹੀਂ ਦੇਣੀ ਇਹ ਕਿਸਾਨ ਸਾਰੇ ਸਮਾਂ ਖਾ ਕੇ ਤੁਰੇ ਨੇ ਜਾਣ ਕੱਲੋ ਇਹਨਾਂ ਦੀ ਮਾਰ ਦਿਓ ਇਹਨਾਂ ਨੂੰ ਜਿਹੜਾ ਹੀ ਲੱਕ ਲਓ ਸਾਡੇ ਸਯੂਤ ਕਿਸਾਨ ਮੋਰਚੇ ਦੇ ਡਿਰੇਟਰ ਨੂੰ ਰੱਖ ਲਓ ਪਰ ਇਹ ਜ਼ਮੀਨ ਅਸੀਂ ਕਿਸੇ ਕੀਮਤ 'ਤੇ ਨਹੀਂ ਦੇਣੀ